ਉਦੋਂ ਜਦੋਂ ਅੱਖ ਤੇਰੀ ਸੁਰਮੇ ਦੇ ਮੇਚ ਸੀ, ਉਦੋਂ ਜਦੋਂ ਹੱਥਾਂ ਵਿੱਚ ਕੋਸਾ-ਕੋਸਾ ਸੇਕ ਸੀ, ਸੰਗਾਂ ਨੀ ਉਹ ਤੇਰੀਆਂ ਜਵਾਬ ਬਣ ਜਾਂਦੇ ਸੀ, ਨੀ ਉਦੋਂ ਕਿਵੇਂ ਗੱਲਾਂ ਦੇ ਗੁਲਾਬ ਬਣ ਜਾਂਦੇ ਸੀ। ਇੱਕ ਦੂਜੇ ਗਲ ਲੱਗ ਅੱਖਾਂ ਮੁੰਦ ਲੈਂਦੇ ਸਾਂ, ਉਦੋਂ ਜਦੋਂ ਜ਼ੁਲਫ਼ਾਂ 'ਚ ਛਾਵਾਂ ਗੁੰਦ ਲੈਂਦੇ ਸਾਂ। ਆਹੀ ਦਿਨ ਦੇ ਰੁਝੇਵੇਂ ਰਾਤੀਂ ਖ਼ੁਆਬ ਬਣ ਜਾਂਦੇ ਸੀ, ਨੀ ਉਦੋਂ ਕਿਵੇਂ ਗੱਲਾਂ ਦੇ ਗੁਲਾਬ ਬਣ ਜਾਂਦੇ ਸੀ। ਸੂਟਾਂ ਤੇਰਿਆਂ ਦੇ ਮੈਨੂੰ ਰੰਗ ਸਾਰੇ ਯਾਦ ਸੀ, ਉਨਾਬੀ, ਗੂੜ੍ਹਾ ਨੀਲਾ ਨੀ ਗੁਲਾਬੀ ਤਾਂ ਨਵਾਬ ਸੀ। ਹਰਾ ਪਾਉਂਦੀ ਹਰ ਪਾਸੇ ਬਾਗ਼ ਬਣ ਜਾਂਦੇ ਸੀ, ਨੀ ਉਦੋਂ ਕਿਵੇਂ ਗੱਲਾਂ ਦੇ ਗੁਲਾਬ ਬਣ ਜਾਂਦੇ ਸੀ। ਬਿਨ ਬੋਲੇ ਕਰਦੇ ਸੀ ਕਿੰਨੀਆਂ ਸ਼ਰਾਰਤਾਂ, ਬਿਨ ਬੋਲੇ ਕਰਦੇ ਸੀ ਕਿੰਨੀਆਂ ਸ਼ਰਾਰਤਾਂ, ਅੱਖਾਂ ਵਿੱਚੋਂ ਬੁੱਝਦੇ ਸਾਂ ਗੁੱਝੀਆਂ ਸ਼ਰਾਰਤਾਂ। ਕਦੇ ਆਪਾਂ ਖੁੱਲ੍ਹੀ ਹੋਈ ਕਿਤਾਬ ਬਣ ਜਾਂਦੇ ਸੀ, ਨੀ ਉਦੋਂ ਕਿਵੇਂ ਗੱਲਾਂ ਦੇ ਗੁਲਾਬ ਬਣ ਜਾਂਦੇ ਸੀ। ਬੈਠ ਗਏ ਆਂ ਰੂਹਾਂ 'ਤੇ ਝਰੀਟਾਂ ਜਿਹੀਆਂ ਮਾਰ ਕੇ, ਹੁਣ ਥੱਕ ਗਏ ਆਂ ਨੀ ਦੁੱਖੜੇ ਸਹਾਰ ਕੇ। ਕਦੇ ਸਾਨੂੰ ਹਾਨੀਆਂ ਦੇ ਲਾਭ ਬਣ ਜਾਂਦੇ ਸੀ, ਨੀ ਉਦੋਂ ਕਿਵੇਂ ਗੱਲਾਂ ਦੇ ਗੁਲਾਬ ਬਣ ਜਾਂਦੇ ਸੀ, ਨੀ ਉਦੋਂ ਕਿਵੇਂ ਗੱਲਾਂ ਦੇ ਗੁਲਾਬ ਬਣ ਜਾਂਦੇ ਸੀ।